ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਮਨਦੀਪ ਕੌਰ ਸੰਧੂ। ਗੱਲ ਕਰਦੇ ਹਾਂ JAALIAN WALA BAGH ਦੀ। JAALIAN WALA BAGH ਦੋ ਸੌ ਗੱਜ ਲੰਬਾ ਤੇ ਸੌ ਗੱਜ ਚੌੜਾ ਹੈ ਤੇ ਚਾਰੇ ਪਾਸੇ ਦੀਵਾਰਾਂ ਬਣੀਆਂ ਹੋਈਆਂ ਸਨ ਤੇ ਦੀਵਾਰਾਂ ਦੇ ਨਾਲ ਹੀ ਘਰ ਬਣੇ ਹੋਏ ਸਨ ਤੇ ਬਾਹਰ ਨਿਕਲਣ ਦਾ ਰਸਤਾ ਵੀ ਬੜਾ ਤੰਗ ਸੀ। ਉਸ ਵੇਲੇ ਜਨਰਲ ਡਾਇਰ ਦੇ ਹੁਕਮ ਤੇ ਚੱਲੀਆਂ ਤਾਬੜਤੋੜ ਗੋਲੀਆਂ ਨੇ ਬਾਗ ਦੀ ਸ਼ਾਂਤੀ ਨੂੰ ਭੰਗ ਕਰ ਦਿੱਤਾ ਤੇ ਚਾਰੇ ਪਾਸੇ ਚੀਕ ਚਿਹਾੜਾ ਮਚ ਗਿਆ। ਲੋਕਾਂ ਨੇ ਆਪਣੀਆਂ ਜਾਨਾਂ ਬਚਾਉਣ ਦੇ ਲਈ ਖੂਹ ਦੇ ਵਿੱਚ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਪਰ ਆਪਣੀਆਂ ਜਾਨਾਂ ਉਹ ਬਚਾ ਨਾ ਸਕੇ। JAALIAN WALA BAGH ਦਾ ਇੱਕ ਖੂਨੀ ਕਾਂਡ ਜਦ ਵੀ ਸਾਡੇ ਜ਼ਿਹਨ ਦੇ ਵਿੱਚ ਆਉਂਦਾ ਹੈ ਤਾਂ ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਨੇ। ਆਖਰ ਇਹ ਘਟਨਾ ਕਦੋਂ ਹੋਈ ਸੀ, ਕਿਸ ਵੇਲੇ ਹੋਈ ਸੀ, ਇਹ ਸਭ ਨੂੰ ਪਤਾ ਹੈ, ਪਰ ਕੀ ਇਹ ਬਾਗ ਕਿਸ ਦਾ ਹੈ ਅਤੇ ਇਸ ਬਾਗ ਦਾ ਨਾਮ JAALIAN WALA BAGH ਕਿਉਂ ਪਿਆ, ਇਸ ਬਾਰੇ ਪਤਾ ਹੈ? ਆਓ ਇੱਕ ਨਜ਼ਰ ਮਾਰਦੇ ਹਾਂ ਡੇਲੀ ਪੋਸਟ ਦੇ ਇਸ ਖਾਸ ਰਿਪੋਰਟ ਤੇ।
JAALIAN WALA BAGH ਦੇ ਖੂਨੀ ਸਾਕੇ ਦੇ ਸੌ ਸਾਲ ਤੇਰਾਂ ਅਪ੍ਰੈਲ ਨੂੰ ਪੂਰੇ ਹੋਣ ਜਾ ਰਹੇ ਨੇ। JAALIAN WALA BAGH ਸਭ ਨੇ ਦੇਖਿਆ ਅਤੇ ਇਸ ਦੀ ਹਿੱਕ ਤੇ ਹੋਏ ਸਾਕੇ ਬਾਰੇ ਵੀ ਸਭ ਨੂੰ ਪਤਾ ਹੈ, ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਇਹ ਬਾਗ ਕਿਸ ਦਾ ਸੀ। ਪਰ ਜੇਕਰ ਇਤਿਹਾਸ ਦੇ ਹੋਰਨਾਂ ਪੰਨਿਆਂ ਨੂੰ ਫਰੋਲਦੇ ਹਾਂ ਤਾਂ ਬਹੁਤ ਕੁਝ ਉਹ ਸਫ਼ੇ ਬਿਆਨ ਕਰਦੇ ਨੇ। JAALIAN WALA BAGH ਦੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਜੱਲੇ ਨਾਲ ਡੂੰਘੀ ਸਾਂਝ ਹੈ। ਇਹ ਪਿੰਡ ਮਹਾਰਾਜਾ ਪਟਿਆਲਾ ਨੇ ਆਪਣੇ ਸੂਝਵਾਨ ਪੁਰੋਹਿਤ ਪੰਡਿਤ ਜੱਲੇ ਦੇ ਨਾਂ ਤੇ ਵਸਾਇਆ ਸੀ। ਸਿੱਖ ਮਿਸਲਾਂ 'ਚ ਇੱਥੇ ਹੀ ਪਿੰਡ ਦੇ ਹਿੰਮਤ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਆਪਣੀਆਂ ਸੇਵਾਵਾਂ ਦਿੱਤੀਆਂ ਸਨ, ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ AMRITSAR 'ਚ ਇਹ ਬਾਗ ਵਾਲੀ ਥਾਂ ਇਨਾਮ ਵਜੋਂ ਦਿੱਤੀ ਸੀ, ਜਿੱਥੇ ਇਹਨਾਂ ਸਰਦਾਰਾਂ ਨੇ ਬਾਗ ਲਗਵਾਇਆ ਸੀ, ਜੋ ਕਿ ਜੱਲਿਆਂ ਵਾਲੇ ਸਰਦਾਰਾਂ ਦਾ ਬਾਗ ਵੱਜਦਾ ਸੀ। ਹੁਣ ਪਿੰਡ ਜੱਲੇ 'ਚ ਇਹਨਾਂ ਸਰਦਾਰਾਂ ਦੀਆਂ ਸਮਾਧਾਂ ਵੀ ਬਣੀਆਂ ਹੋਈਆਂ ਨੇ। ਇਹ ਤਸਵੀਰਾਂ ਜੋ ਤੁਸੀਂ ਦੇਖ ਪਾ ਰਹੇ ਹੋ, ਇਹ ਉਹਨਾਂ ਹੀ ਸਰਦਾਰਾਂ ਦੀਆਂ ਸਮਾਧਾਂ ਨੇ। ਇਸ ਦਾ ਰਿਕਾਰਡ ਲੈਪਲ ਗ੍ਰੀਫਨ ਦੀ Chiefs and Families of Note in the Punjab 'ਚ ਵੀ ਮਿਲਦਾ ਹੈ। ਇਸ ਤੋਂ ਬਿਨਾਂ ਪੰਜਾਬੀ ਯੂਨੀਵਰਸਿਟੀ ਦੇ ਸਿੱਖ ਧਰਮ ਵਿਸ਼ਵਕੋਸ਼ 'ਚ ਇਹਨਾਂ ਸਰਦਾਰਾਂ ਅਤੇ ਬਾਗ ਦਾ ਹਵਾਲਾ ਮਿਲਦਾ ਹੈ। ਪਿੰਡ ਜੱਲੇ ਦੇ ਰਹਿਣ ਵਾਲੇ ਲੋਕਾਂ ਨੂੰ ਵੀ ਆਪਣੇ ਪਿੰਡ ਦੇ ਇਤਿਹਾਸ ਬਾਰੇ ਜਾਣਕਾਰੀ ਨਹੀਂ ਸੀ, ਪਰ ਜਿਉਂ-ਜਿਉਂ ਇਤਿਹਾਸ ਦੀਆਂ ਪਰਤਾਂ ਖੁੱਲਣੀਆਂ ਸ਼ੁਰੂ ਹੋਈਆਂ ਤਾਂ ਪਿੰਡ ਦੇ ਲੋਕ ਜਾਣੂ ਹੋਏ। ਇਸ ਪਿੰਡ ਬਾਰੇ ਸਰਪੰਚ ਦਵਿੰਦਰ ਸਿੰਘ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਪਹਿਲਾਂ ਮਹਾਰਾਜਾ ਪਟਿਆਲਾ ਦਾ ਪ੍ਰੋਹਿਤ ਇੱਕ ਪੰਡਿਤ ਜੀ ਹੋਇਆ ਕਰਦੇ ਤੇ, ਜਿਨ੍ਹਾਂ ਦਾ ਨਾਂ ਸੀ ਜੱਲਾ। ਉਹਨਾਂ ਦੇ ਇਹ ਪਿੰਡ ਵਸਾਇਆ ਸੀ ਸਾਡਾ। ਉਹ ਤੋਂ ਬਾਅਦ ਇੱਕ ਹਿੰਮਤ ਸਿੰਘ ਮਾਲਪੁਰ ਦੇ ਗੁਲਾਬ ਰਾਏ ਬੈਂਸ ਜੱਟ ਦਾ ਮੁੰਡਾ ਸੀ, ਉਹਨੂੰ ਜਗੀਰ ਮਿਲੀ ਸੀ। ਇਹ ਚਾਰ ਸੌ ਪੰਜਾਹ ਸਾਲ ਪੁਰਾਣੀ ਦੱਸ ਰਹੇ ਨੇ, ਜੋ ਇਤਿਹਾਸ ਦੱਸਦਾ, ਚਾਰ ਸੌ ਪੰਜਾਹ ਸਾਲ ਪੁਰਾਣੀ ਉਹਨਾਂ ਨੂੰ ਇਹ ਮਿਲੀ ਸੀ। ਉਹਨਾਂ ਦੇ ਇੱਕ ਬਾਗ ਮਿਲਿਆ ਸੀ ਜਿਹਨੂੰ JAALIAN WALA BAGH ਕਿਹਾ ਜਾਂਦਾ, JAALIAN WALA BAGH ਕਿਹਾ ਜਾਂਦਾ ਸੀ। JAALIAN WALA BAGH ਉਸ ਟਾਈਮ, ਜਿਸ ਟਾਈਮ ਇਹਨਾਂ ਨੂੰ ਮਿਲਿਆ ਸੀ, ਉਹ ਬਾਗ ਥੋੜ੍ਹਾ ਬਾਗ ਸੀ, ਬਾਕੀ ਰੜਾ ਮੈਦਾਨ ਸੀ, ਜਿੱਥੇ ਇਹ ਖੂਨੀ ਸਾਕਾ ਵਾਪਰਿਆ ਤੇਰ੍ਹਾਂ ਅਪ੍ਰੈਲ ਵਿਸਾਖੀ ਵਾਲੇ ਦਿਨ। ਅਤੇ ਉਹ ਬਾਗ ਵੀ ਉਸ ਤੋਂ ਬਾਅਦ ਸਮਾਂ ਲੰਘਦਾ ਗਿਆ, ਸਾਨੂੰ ਹੁਣ ਕੁਛ ਪਤਾ ਬਜ਼ੁਰਗਾਂ ਨੇ ਦੱਸਿਆ, ਅਤੇ ਉਸ ਤੋਂ ਬਾਅਦ ਇਹ ਪਿੰਡ ਵੱਧਦਾ ਗਿਆ। ਅੱਜ ਵੀ ਸਾਡੇ ਇਸ ਪਿੰਡ ਦੇ ਵਿੱਚ ਬੈਂਸ ਗੋਤ, ਸਾਡਾ ਵੀ ਬੈਂਸ ਗੋਤ ਆ, ਬੈਂਸ ਗੋਤ ਜ਼ਿਆਦਾ ਜੀ ਇਸ ਪਿੰਡ ਦੇ ਵਿੱਚ। ਬਾਕੀ ਸਾਰੇ ਹੀ ਜਾਤਾਂ ਦੇ ਲੋਕ ਸਾਡੇ ਪਿੰਡ 'ਚ ਵਸੇ ਹੋਏ ਨੇ। ਬੜੀ ਭਾਈਚਾਰਕ ਸਾਂਝ ਆ ਲੋਕਾਂ ਦੀ ਆਪਸ ਦੇ ਵਿੱਚ।
ਪਿੰਡ ਜੱਲਾ ਦੇ ਵਿੱਚ ਇੱਕ ਗੇਟ ਵੀ ਬਣਿਆ ਹੋਇਆ ਜਿਸ ਦਾ ਨਾਮ ਹੈ ਨਗਰ ਖੇੜਾ ਗੇਟ। ਇੱਥੋਂ ਦੇ ਲੋਕਾਂ ਨੇ ਉਸ ਗੇਟ ਨੂੰ ਬਹੁਤ ਹੀ ਸਾਂਭ ਕੇ ਰੱਖਿਆ ਹੋਇਆ ਹੈ, ਕਿਉਂਕਿ ਪਿੰਡ ਦੇ ਲੋਕਾਂ ਦਾ ਇਹ ਮੰਨਣਾ ਹੈ ਕਿ ਇਹ ਗੇਟ ਖੁਸ਼ੀਆਂ ਦਾ ਪ੍ਰਤੀਕ ਹੈ। ਜਦ ਵੀ ਇਸ ਪਿੰਡ ਦੇ ਲੋਕ ਕੋਈ ਸ਼ੁਭ ਕਾਰਜ ਕਰਦੇ ਨੇ ਤਾਂ ਸਭ ਤੋਂ ਪਹਿਲਾਂ ਇਸ ਗੇਟ ਤੇ ਆ ਕੇ ਮੱਥਾ ਟੇਕਦੇ ਨੇ, ਕਿਉਂਕਿ ਇਸ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਇਹ ਗੇਟ ਸਾਡੀਆਂ ਖੁਸ਼ੀਆਂ ਦਾ ਪ੍ਰਤੀਕ ਹੈ।
ਕੀ ਇਤਿਹਾਸ ਹੈ ਇਸ ਨਗਰ ਖੇੜੇ ਦਾ?
ਇਹ ਤਾਂ ਜੀ ਬਹੁਤ ਪੁਰਾਣਾ ਨਗਰ ਖੇੜਾ ਹੈ, ਬਹੁਤ ਚਾਰ ਪੰਜ ਸੌ ਸਾਲ ਦਾ, ਸੌ ਸਾਲ ਦਾ ਵੀ। ਇਹ ਰਾਜੇ ਮਹਾਰਾਜਿਆਂ ਦਾ ਜਦ ਪਹਿਲਾਂ ਰਾਜ ਹੁੰਦਾ ਤਾ, ਜਦ ਇੱਥੇ ਉਹ ਕਚਹਿਰੀਆਂ ਕਚੂਰੀਆਂ ਲਾਉਂਦੇ ਤੇ ਜਦ ਇੱਥੇ ਦੀ ਉਹ ਲੰਘ ਕੇ ਜਾਂਦੇ ਤੇ ਕਿਲ੍ਹੇ ਨੂੰ, ਅਤੇ ਆਪਣਾ ਇੱਥੇ ਉਹ ਪੁੱਛ ਗਿੱਛ ਕਰਦੇ ਤੇ ਲੋਕਾਂ ਤੋਂ ਵੀ ਕੋਈ ਦੁਖੀ ਹੈ, ਕਿਵੇਂ ਹੈ। ਬਹੁਤ ਪੁਰਾਣਾ ਜਾਣੋ ਰਾਜੇ ਮਹਾਰਾਜਿਆਂ ਵੇਲੇ ਦਾ ਉਹ ਹਾਂ ਉਹ ਹੈ।
ਜੀ। ਤੇ ਕਿੰਨੇ ਸਾਲ ਪੁਰਾਣਾ ਹੈ ਨਗਰ ਖੇੜਾ ਗੇਟ?
ਇਹ ਤਾਂ ਜੀ ਇਹ ਤਾਂ ਬਹੁਤ ਸਾਲ ਪੁਰਾਣਾ ਹੈ, ਚਾਰ ਪੰਜ ਸੌ ਸਾਲ ਪ- ਪੁਰਾਣਾ ਗੇਟ ਹੈ।
ਚਾਰ ਪੰਜ ਸੌ ਸਾਲ ਪੁਰਾਣਾ।
ਹਾਂ।
ਤੇ ਇਹਦੀ ਮੇਨਟੇਨੈਂਸ ਵਗੈਰਾ ਜਿਵੇਂ ਅੱਜ ਵੀ ਦੇਖ ਸਕਦੇ ਹੋ, ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ, ਪੇਂਟ ਵਗੈਰਾ ਕੀਤਾ ਹੋਇਆ। ਇਹਦੀ ਦੇਖ ਰੇਖ ਕੌਣ ਕਰਦਾ?
ਇਹਦੀ ਪੰਚਾਇਤ ਕਰਦੀ ਪੰਚਾਇਤ ਕਰਦੀ ਹੈ ਜੀ, ਪੰਚਾਇਤ ਹਰੇਕ ਸਾਲ ਇਹਦੀ ਇੱਥੇ ਅਖੰਡ ਪਾਠ ਖੁਲ੍ਹਾਉਂਦੇ ਹਾਂ ਅਸੀਂ ਉੱਪਰ ਉਹ ਜਦੋਂ ਉਹਦੀ ਰਿਪੇਅਰ ਕਰਦੇ ਨੇ, ਪੰਚਾਇਤ ਵਾਲੇ ਕਰਦੇ ਨੇ ਸਾਰੀ ਦੇਖਭਾਲ।
ਜੀ।
ਜਲਿਆਂਵਾਲੇ ਬਾਗ ਦੇ ਖੂਨੀ ਕਾਂਡ ਨੂੰ ਸੌ ਸਾਲ ਪੂਰੇ ਹੋ ਗਏ ਨੇ, ਪਰ ਹਾਲੇ ਤੱਕ ਵੀ ਇੱਥੋਂ ਦੇ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਤੱਕ ਵੀ ਨਹੀਂ ਦਿੱਤਾ ਗਿਆ ਅਤੇ ਕੁਝ ਨੂੰ ਇਹਨਾਂ ਬਾਰੇ ਜਾਣਕਾਰੀ ਹੀ ਨਹੀਂ ਹੈ। ਜੇਕਰ ਗੱਲ ਕੀਤੀ ਜਾਵੇ ਇੱਥੋਂ ਦੀ ਕਮੇਟੀ ਦੀ ਤਾਂ ਉੱਨੀ ਸੌ ਉੱਨੀ ਦੇ ਖੂਨੀ ਕਾਂਡ ਤੋਂ ਬਾਅਦ ਇੱਕ ਯਾਦਗਾਰ ਕਮੇਟੀ ਜ਼ਰੂਰ ਹੋਂਦ ਵਿੱਚ ਆਈ ਹੈ। ਇਸ ਦੀ ਸਾਂਭ ਸੰਭਾਲ ਹੁਣ ਪ੍ਰਧਾਨ ਮਦਨ ਮੋਹਨ ਮਾਲਵੀਆ ਅਤੇ ਸਕੱਤਰ ਮੁਖਰਜੀ ਕਰ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਇਸ ਬਾਗ ਦੀ ਖਰੀਦਦਾਰੀ ਦੀ ਤਾਂ ਉੱਨੀ ਸੌ ਤੇਈ ਦੇ ਵਿੱਚ ਇਸ ਬਾਗ ਨੂੰ ਪੰਜ ਲੱਖ ਪੈਂਹਠ ਹਜ਼ਾਰ ਦੇ ਵਿੱਚ ਖਰੀਦਿਆ ਗਿਆ ਸੀ। ਤਾਂ ਉਸ ਵੇਲੇ ਹੀ ਇਸ ਬਾਗ ਦੀ ਹੁਣ ਸਾਂਭ ਸੰਭਾਲ ਕਰਦੇ ਆ ਰਹੇ ਨੇ।
ਹੁਣ ਵੱਡਾ ਸਵਾਲ ਇੱਥੇ ਇਹ ਉੱਠਦਾ ਹੈ ਕਿ JAALIAN WALA BAGH ਇੱਕ ਸੈਰ ਸਪਾਟਾ ਜਾਂ ਫਿਰ ਸੈਲਫੀਆਂ ਲਈ ਇੱਕ ਥਾਂ ਨਾ ਬਣ ਕੇ ਰਹਿ ਜਾਵੇ, ਬਲਕਿ ਇੱਥੋਂ ਦੇ ਲੋਕਾਂ ਨੂੰ ਇਸ ਵੱਡੇ ਇਤਿਹਾਸ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਕੈਮਰਾ ਪਰਸਨ ਗਗਨ ਦੇ ਨਾਲ ਮਨਦੀਪ ਕੌਰ ਸੰਧੂ ਦੀ ਰਿਪੋਰਟ। ਸਤਿ ਸ਼੍ਰੀ ਅਕਾਲ।